ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਤੀਰਥ ਸਥਾਨ ਡੇਰਾ ਮੰਦਰਕਾ ਸਾਹਿਬ ਵਿਖੇ ਸੰਤ ਬਾਬਾ ਜਗਦੀਸ਼ ਮੁਨੀ ਜੀ, ਸੰਤ ਬਾਬਾ ਬੂਟਾ ਸਿੰਘ ਜੀ ਟਾਹਲੀਆਂ ਵਾਲੇ ਤੇ ਸਮੂਹ ਨਗਰ ਦੇ ਸਹਿਯੋਗ ਨਾਲ ਇੱਥੇ ਸ਼੍ਰੀ ਚੰਦਰ ਭਗਵਾਨ ਜੀ ਦਾ ਜੋ ਜਨਮ ਦਿਹਾੜਾ ਹੈ, ਉਹ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਜੀ। ਸਾਰੇ ਨਗਰ ਨੇ ਸਹਿਯੋਗ ਕੀਤਾ, ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਬਹੁਤ ਵਧੀਆ ਸੰਤ ਮਹੰਤਾਂ ਵੱਲੋਂ ਕਥਾ ਕੀਰਤਨ ਦਾ ਪ੍ਰਚਾਰ ਕੀਤਾ ਗਿਆ ਜੀ। ਜੋ ਡੇਰਾ ਸੀ, ਇਹਦੀ ਮਹਿਮਾ ਜੋ ਸੰਤ ਬਾਬਾ ਇੱਥੇ ਮਹਾਂਪੁਰਸ਼ ਹੋਏ ਨੇ, ਦੁੱਧਾਧਾਰੀ ਬਾਬਾ ਹੰਸਦਾਸ ਜੀ, ਬਾਬਾ ਆਪਣਾ ਜਮਨਾ ਦਾਸ ਜੀ, ਬਾਬਾ ਵਾਸਦੇਵ ਜੀ, ਬਹੁਤ ਸਾਰੇ ਸੰਤ ਇੱਥੇ ਹੋਏ ਨੇ। ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਤੇ ਘੋੜੇ ਚਰਦੇ ਰਹੇ ਨੇ। ਸੋ ਸਾਰਿਆਂ ਨੂੰ ਇਸ ਜੋ ਹੋਇਆ ਹੈ, ਸੰਤ ਬਾਬਾ ਆਪਣੇ ਜ ਮਨਾਏ ਗਏ ਬਰਸੀ ਜੀ, ਉਹਦੇ ਸਾਰਿਆਂ ਨੂੰ ਲੱਖ ਲੱਖ ਵਧਾਈ।
ਬੋਲ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਸ਼੍ਰੀ ਚੰਦਰ ਭਗਵਾਨ ਕੀ ਜੈ। ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬੜੀ ਕਿਰਪਾ ਹੋਈ ਹੈ। ਉਹਨਾਂ ਦੇ ਕਿਰਪਾ ਸਤਿਕਾਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ ਪਿੰਡ ਬਰੇ ਸਾਹਿਬ ਵਿਖੇ, ਜ਼ਿਲ੍ਹਾ ਮਾਨਸਾ, ਡੇਰਾ ਮੰਦਰਕਾ ਵਿਖੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਬਾਬੇ ਸ੍ਰੀ ਚੰਦਰ ਭਗਵਾਨ ਜੀ ਦਾ ਹਰ ਸਾਲ ਦੀ ਤਰ੍ਹਾਂ ਆਪਾਂ ਅਵਤਾਰ ਦਿਹਾੜਾ ਭਗਵਾਨ ਜੀ ਦਾ ਮਨਾਉਂਦੇ ਤੁਰੇ ਆਉਂਦੇ ਹਾਂ। ਬੜੇ ਨਗਰ ਦੀ ਇੱਥੇ ਕਿਰਪਾ ਹੈ। ਸਾਰੇ ਨਗਰ ਦੇ ਵਿੱਚ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੈ, ਕਿਉਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਨਗਰ ਹੈ, ਉਹਨਾਂ ਦੀ ਚਰਨ ਪ੍ਰਾਪਤ ਧਰਤੀ ਹੈ। ਗੁਰੂ ਮਹਾਰਾਜ ਜੀ ਦੇ ਚਾਰ ਚੰਨ ਲਾਏ ਹਨ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ ਇਸ ਡੇਰੇ ਦੇ ਉੱਪਰ। ਧੰਨ ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦਾ ਅਵਤਾਰ ਦਿਹਾੜਾ, ਪੰਜ ਸੌ ਤੀਹਵਾਂ ਅਵਤਾਰ ਦਿਹਾੜਾ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਸ ਡੇਰਾ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਸਾਰੀਆਂ ਸੰਗਤਾਂ ਜਿੱਥੇ ਵੀ ਕੋਈ ਰਹਿੰਦੇ ਹਨ, ਐਨ ਆਈ ਵੀਰ ਕਿਤੇ ਵੀ ਕੋਈ ਗੁਰੂ ਪਿਆਰੇ ਸਾਰੇ ਰਹਿੰਦੇ ਹਨ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਬਾਬੇ ਸ੍ਰੀ ਚੰਦਰ ਅਵਤਾਰ ਦਿਹਾੜੇ ਦੀਆਂ। ਸਭ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ, ਕਿਉਂ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਨੇ ਇਸ ਨਗਰ ਨੂੰ ਤਾਰਿਆ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਕਿਉਂ ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਫੇਰ ਹੀ ਅਵਤਾਰ ਦਿਹਾੜੇ ਮਨਾਏ ਜਾਂਦੇ ਹਨ। ਉਹਨਾਂ ਦੀ ਕਿਰਪਾ ਤੋਂ ਬਿਨਾਂ ਤਾਂ ਇੱਥੇ ਆਪਣੇ ਲਈ ਕੁਝ ਵੀ ਨਹੀਂ ਹੈਗਾ। ਜੋ ਕੁਛ ਦੇਣ ਹੈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਦੇਣ ਹੈ।